ਹਰ ਇੱਕ ਪਾਰਟੀ ਦੀ ਜਿਹੜੀ ਨਜ਼ਰ ਆ ਉਹ jalandhar ਦੀ ਇਸ ਸੀਟ ਬਾਰੇ, ਜਿਹੜੀ ਵੈਸਟ 'ਚ ਸੀਟ ਆ ਜਿਹੜੀ ਖਾਲੀ ਹੋ ਗਈ ਸੀ, ਜਿਹੜਾ ਸ਼ੀਤਲ ਅੰਗੁਰਾਲ ਵੱਲੋਂ ਜਿਹੜਾ ਵਾ ਅਸਤੀਫਾ ਦੇ ਦਿੱਤਾ ਗਿਆ ਸੀ, ਆ ਬੀਜੇਪੀ ਜੁਆਇਨ ਕਰ ਲਈ ਸੀ। ਉਸ ਤੋਂ ਬਾਅਦ ਜਿਹੜਾ ਮਾਹੌਲ ਜ਼ਿਆਦਾ ਹੋਰ ਭਖ ਚੁੱਕਾ jalandhar ਦਾ। ਬੀਜੇਪੀ ਨੇ ਜਿਹੜਾ ਆਮ ਆਦਮੀ ਛੱਡ ਕੇ ਗਏ ਸ਼ੀਤਲ ਅੰਗੁਰਾਲ ਨੂੰ ਜਿਹੜੀ ਟਿਕਟ ਦਿੱਤੀ ਆ, ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਨੂੰ ਟਿਕਟ ਦੇ ਦਿੱਤੀ ਗਈ ਆ। ਸ਼ੀਤਲ ਅੰਗੁਰਾਲ ਨੇ ਅਸਤੀਫੇ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ, ਇਸ ਕਾਰਨ ਹੁਣ ਜਿਮਨੀ ਚੋਣ ਹੋ ਰਹੀ ਹੈ। ਆਪ ਨੇ ਆਪਣਾ ਉਮੀਦਵਾਰ ਮਹਿੰਦਰ ਭਗਤ ਨੂੰ ਬਣਾਇਆ। ਹੁਣ ਸਭ ਦੀਆਂ ਨਜ਼ਰਾਂ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦੇ ਉੱਤੇ ਆ ਕਿ ਉਹ ਕਿਸ ਨੂੰ ਜਿਹੜਾ ਉਮੀਦਵਾਰ ਜਿਹੜਾ ਐਲਾਨ ਕਰਦੀ ਆ। ਗੱਲ ਕਰੀਏ ਲੋਕ ਸਭਾ ਚੋਣਾਂ ਦੀ ਤੇ ਚਰਨਜੀਤ ਚੰਨੀ ਵੀ jalandhar ਆ ਕੇ ਡੇਰੇ ਲਗਾਏ ਸੀ ਤੇ ਹੁਣ ਭਗਵੰਤ ਮਾਨ ਜਿਹੜਾ ਵਾ ਪੰਜਾਬ ਦੇ ਸੀਐਮ, ਉਹ ਵੀ jalandhar ਜਿਹੜੇ ਡੇਰੇ ਲਾਉਣ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ। ਦੀਪਨਗਰ ਦੇ ਵਿੱਚ ਜਿਹੜੀ ਕੋਠੀ ਲਿੱਤੀ ਗਈ ਹੈ, ਉਸ ਦੇ ਵਿੱਚ ਜਿਹੜਾ ਚੋਣਾਂ ਤੱਕ ਜਿਹੜੇ ਇੱਥੇ ਠਹਿਰਨਗੇ, ਉਹਨਾਂ ਦੇ ਨਾਲ ਉਹਨਾਂ ਦੀ ਘਰਵਾਲੀ ਤੇ ਉਹਨਾਂ ਦੀ ਸਿਸਟਰ ਜਿਹੜੇ ਇੱਥੇ ਠਹਿਰਨਗੇ। ਹੁਣ ਜਿਹੜਾ ਮਾਹੌਲ ਜਿਹੜਾ jalandhar ਜਿਮਨੀ ਚੋਣਾਂ ਲੈ ਕੇ jalandhar ਦੇ ਵਿੱਚ ਜਿੱਦਾਂ ਜਿੱਦਾਂ ਚੋਣਾਂ ਲਾਗੇ ਆ ਰਹੀਆਂ, ਉਸ ਤਰ੍ਹਾਂ ਹੋਰ ਜ਼ਿਆਦਾ ਭਖਦਾ ਜਾ ਰਿਹਾ ਹੈ। ਚੋਣਾਂ ਵਿੱਚ ਹਾਰ ਮਗਰੋਂ ਸੱਤਾਧਾਰੀ ਆਮ ਆਦਮੀ ਪਾਰਟੀ ਲਈ jalandhar ਜਿਮਨੀ ਚੋਣ ਦਾ ਵਕਾਰ ਸਭ ਸਵਾਲ ਖੜੇ ਕਰ ਰਹੀ ਹੈ। ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਰੂਰ ਤੇ ਚੰਡੀਗੜ੍ਹ ਛੱਡ jalandhar ਡੇਰਾ ਲਾਉਣ ਦਾ ਜਿਹੜਾ ਫੈਸਲਾ ਕਰ ਰਿਹਾ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ jalandhar ਕੈਂਟ ਇਲਾਕੇ ਦੇ ਮਕਾਨ ਕਿਰਾਏ ਤੇ ਲੈ ਲਿਆ ਹੈ। ਇਹ ਮਕਾਨ ਵਿੱਚ ਸੀਐਮ ਮਾਨ ਪਰਿਵਾਰ ਸਣੇ ਸ਼ਿਫਟ ਹੋਣਗੇ। ਅਜਿਹਾ ਇਸ ਲਈ ਕੀਤਾ ਜਾ ਰਿਹਾ ਕਿਉਂਕਿ ਇਸ ਨਾਲ ਉਹ ਦੁਆਬਾ ਤੇ ਮਾਝੇ ਖੇਤਰ ਦੇ ਆਗੂਆਂ ਤੇ ਲੋਕਾਂ ਨਾਲ ਨੇੜਤਾ ਜਿਹੜੀ ਵਧਾਉਣਗੇ। ਤੁਹਾਨੂੰ ਸਭ ਨੂੰ ਪਤਾ ਹੈ ਕਿ ਪਹਿਲੇ ਇਲੈਕਸ਼ਨਾਂ ਦੇ ਵਿੱਚ ਇੱਕ ਹਨੇਰੀ ਆਈ ਸੀ ਆਮ ਆਦਮੀ ਪਾਰਟੀ ਦੀ, ਬਾਨਵੇਂ ਵਿਧਾਇਕ ਬਣੇ ਸੀ ਤੇ ਵਿਰੋਧੀ ਪਾਰਟੀਆਂ ਹੈਰਾਨ ਹੋ ਗਈਆਂ ਸੀ ਕਿ ਆਮ ਆਦਮੀ ਪਾਰਟੀ ਦੀਆਂ ਇੰਨੀਆਂ ਜ਼ਿਆਦੀਆਂ ਸੀਟਾਂ ਕਿਵੇਂ ਆ ਗਈਆਂ। ਲੋਕ ਬਦਲਾਵ ਚਾਹੁੰਦੇ ਸੀ, ਪਰ ਕਿਤੇ ਨਾ ਕਿਤੇ ਮਾਨ ਸਰਕਾਰ ਤੇ ਵੀ ਹੁਣ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਮਾਨ ਸਰਕਾਰ ਵੀ ਬਾਕੀ ਪਾਰਟੀਆਂ ਵਾਂਗੂ ਹੀ ਜਿਹੜੀ ਕਰ ਰਹੀ ਹੈ, ਐਡਵਰਟਾਈਜ਼ਮੈਂਟ ਕਰ ਰਹੀ ਹੈ, ਆਪਣੀ ਪੈਸੇ ਲਗਾ ਰਹੀ ਐਡਵਰਟਾਈਜ਼ਮੈਂਟ ਤੇ। ਜਿਹੜੀ ਕਹਿੰਦੀ ਹੁੰਦੀ ਸੀ ਦੂਸਰੀ ਪਾਰਟੀਆਂ ਨੂੰ ਕਿ ਅਸੀਂ ਬਾਕੀ ਪਾਰਟੀਆਂ ਵਾਂਗੂ ਫੋਟੋਆਂ ਨਹੀਂ ਲਗਵਾਉਂਦੇ, ਪਰ ਹਰ ਇੱਕ ਜਗ੍ਹਾ ਦੇ ਉੱਤੇ ਭਗਵੰਤ ਮਾਨ ਸਰਕਾਰ ਦੀ ਜਿਹੜੀ ਭਗਵੰਤ ਮਾਨ ਦੀ ਜਿਹੜੀ ਫੋਟੋ ਲੱਗੀ ਨਜ਼ਰ ਤੁਹਾਨੂੰ ਆਂਦੀ ਹੋਏਗੀ। ਅੱਜ ਉਹ ਪਾਰਟੀਆਂ ਦੇ ਉਮੀਦਵਾਰ ਦਾ ਐਲਾਨ ਹੋ ਗਿਆ ਤੇ ਸੀਐਮ ਮਾਨ ਜਲਦ ਹੀ ਨਵੇਂ ਘਰ ਵਿੱਚ ਸ਼ਿਫਟ ਹੋਣ ਲਈ ਤਿਆਰ ਨੇ। ਆਪ ਦੇ ਹਿੱਸੇ 'ਚ ਸੀ ਇਹ ਪਹਿਲਾਂ ਸੀਟ, ਪਰ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਹੁਣ ਦੁਬਾਰਾ ਇੱਥੇ ਇਲੈਕਸ਼ਨ ਹੋ ਰਹੇ ਨੇ। ਹੁਣ ਪਾਰਟੀ ਕਿਸੇ ਹਾਲਾਤ 'ਚ ਵੀ ਇਹ ਸੀਟ ਜਿਹੜਾ ਗਵਾਉਣਾ ਨਹੀਂ ਚਾਹੁੰਦੀ। ਪੰਜਾਬ ਵਿਧਾਨ ਸਭਾ 'ਚੋਂ ਆਮ ਆਦਮੀ ਪਾਰਟੀ ਨੂੰ ਬਾਨਵੇਂ ਤੇ ਅਠਾਰਾਂ ਸੀਟਾਂ ਕਾਂਗਰਸ ਨੂੰ ਮਿਲੀਆਂ, ਜਦ ਕਿ ਸੱਤ ਸੀਟਾਂ ਦੂਜੀ ਪਾਰਟੀਆਂ ਨੂੰ ਮਿਲੀਆਂ ਸੀ। ਹੁਣ ਇਸ ਸੀਟ ਉੱਤੇ ਜਿਹੜੀ ਹਰ ਇੱਕ ਪਾਰਟੀ ਦੀ ਨਜ਼ਰ ਆ, ਭਗਵੰਤ ਮਾਨ ਸਰਕਾਰ ਬਹੁਤ ਜ਼ਿਆਦਾ ਜ਼ੋਰ ਲਗਾ ਰਹੇ ਨੇ, ਇਸ ਕਰਕੇ ਉਹਨਾਂ ਵੱਲੋਂ ਜਿਹੜਾ ਵਾ ਇੱਕ ਕਿਰਾਏ ਤੇ ਮਕਾਨ ਲੈ ਕੇ jalandhar ਕੈਂਟ ਦੇ ਵਿੱਚ ਰਹਿਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਹੁਣ ਦੇਖਣਾ ਹੋਏਗਾ ਕਿ ਜਿਹੜੇ jalandhar ਵੈਸਟ ਦੇ ਨਤੀਜੇ ਜਿਹੜੇ ਨਿਕਲ ਕੇ ਕੀ ਆਉਂਦੇ ਨੇ। ਕੀ ਕੁਝ ਕਹਿਣਾ ਵਾ ਤੁਹਾਡੇ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।